ਗੁਰੂ ਸਵਾਰੇ ਖਾਲਸਾ ਜੀ, ਅੱਜ ਆਪਾਂ ਵਿਚਾਰਨ ਦਾ ਯਤਨ ਕਰਾਂਗੇ ਕਿ Bhagat Ravidas ji, ਉਹਨਾਂ ਨੂੰ ਗੁਰੂ ਕਹਿਣਾ ਚਾਹੀਦਾ ਹੈ ਜਾਂ Bhagat ਸ਼ਬਦ ਦੇ ਨਾਲ ਸੰਬੋਧਨ ਕਰਨਾ ਚਾਹੀਦਾ ਹੈ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਇਹ ਵਿਸ਼ਾ ਸਿੱਖ ਸੰਗਤ ਦੇ ਵਿੱਚ ਵਿਚਾਰਨਾ ਅਤੇ ਇਹਨੂੰ ਸਮਝਣਾ ਬੜਾ ਜ਼ਰੂਰੀ ਆ, ਕਿਉਂਕਿ ਇੱਕ ਧੜਾ ਰਵਿਦਾਸ ਜੀ ਦੇ ਲਈ ਗੁਰੂ ਸ਼ਬਦ ਜਿਹੜਾ ਹੈ ਉਹ ਸੰਬੋਧਨ ਰੂਪ ਦੇ ਵਿੱਚ ਵਰਤ ਰਿਹਾ ਹੈ ਅਤੇ ਇੱਕ ਧੜੇ ਦਾ ਕਹਿਣਾ ਹੈ ਕਿ ਰਵਿਦਾਸ ਜੀ ਦੇ ਲਈ Bhagat ਸ਼ਬਦ ਹੀ ਸਹੀ ਹੈ, ਉਹਨਾਂ ਨੂੰ ਗੁਰੂ ਸ਼ਬਦ ਦੇ ਨਾਲ ਸੰਬੋਧਨ ਨਹੀਂ ਕਰਨਾ ਚਾਹੀਦਾ। ਅੱਜ ਆਪਾਂ ਹਰ ਪੱਖ ਤੋਂ ਇਸ ਵਿਸ਼ੇ ਨੂੰ ਵਿਚਾਰਨ ਅਤੇ ਸਮਝਣ ਦਾ ਯਤਨ ਕਰਨਾ ਚਾਹੀਦਾ ਹੈ ਕਿ ਰਵਿਦਾਸ ਜੀ ਨੂੰ Bhagat ਕਹੀਏ ਜਾਂ ਗੁਰੂ ਕਹੀਏ। ਸੋ ਆਓ, ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Dharam ਦੇ ਵਿੱਚ ਪਹਿਲੀ ਬੇਨਤੀ ਕਿ ਜਦੋਂ ਅਸੀਂ Sikh Dharam ਨੂੰ ਪੜ੍ਹਦੇ ਹਾਂ ਨਾ, ਤਾਂ 10 ਸਰੀਰ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ 10 ਸਰੀਰਾਂ ਦੇ ਨਾਲ ਗੁਰੂ ਸ਼ਬਦ ਲੱਗਦਾ ਹੈ। ਉਹਦੇ ਤੋਂ ਬਾਅਦ ਗੁਰੂ ਪਦਵੀ ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਜਿਹੜੀ ਆ ਉਹ ਕਲਗੀਧਰ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਅਜੋਕੇ ਸਮੇਂ ਦੇ ਵਿੱਚ ਸਿੱਖਾਂ ਦਾ ਗੁਰੂ ਕੇਵਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ ਅਤੇ ਉਹਦੇ ਤੋਂ ਇਲਾਵਾ ਜੇਕਰ ਗੁਰੂ ਸ਼ਬਦ ਕਿਸੇ ਸਰੀਰ ਦੇ ਨਾਲ ਲੱਗਦਾ ਹੈ ਤੇ ਉਹ ਕੇਵਲ 10 ਸਰੀਰ ਨੇ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ। ਪਹਿਲੀ ਬੇਨਤੀ ਹੈ। ਉਹਦੇ ਤੋਂ ਬਾਅਦ ਜਦੋਂ ਅਸੀਂ ਗੱਲ ਕਰਦੇ ਹਾਂ, ਇਸ ਵਿਸ਼ੇ ਨੂੰ ਵਿਚਾਰਦੇ ਹਾਂ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ 15 ਭਗਤਾਂ ਦੀ ਬਾਣੀ ਦਰਜ ਆ ਅਤੇ ਜਦੋਂ ਅਸੀਂ ਭਾਈ ਗੁਰਦਾਸ ਜੀ ਨੂੰ ਪੜ੍ਹਦੇ ਹਾਂ ਨਾ, ਤਾਂ ਭਾਈ ਗੁਰਦਾਸ ਜੀ ਦਾ ਹਵਾਲਾ ਇਸ ਵਿਸ਼ੇ ਦੇ ਵਿੱਚ ਬੜਾ ਮਹੱਤਵ ਰੱਖਦਾ ਹੈ ਅਤੇ ਭਾਈ ਗੁਰਦਾਸ ਨੇ ਵੀ Bhagat Ravidas ji ਨੂੰ Bhagat ਸ਼ਬਦ ਦੇ ਨਾਲ ਸੰਬੋਧਨ ਕੀਤਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, Bhagat Bhagat ਜਗ ਵੱਜਿਆ, ਚੌਂ ਜੁਗਾਂ ਦੇ ਵਿੱਚ ਚਮਰੇਟਾ। ਚਮਿਆਰ ਜਾਤ ਦਾ ਰਵਿਦਾਸ ਪੂਰੀ ਦੁਨੀਆ ਦੇ ਵਿੱਚ, ਪੂਰੇ ਸੰਸਾਰ ਸਮਾਜ ਦੇ ਵਿੱਚ Bhagat Bhagat ਕਰਕੇ ਵੱਜਿਆ ਏ, ਮਸ਼ਹੂਰ ਹੋਇਆ ਏ। ਭਾਵ Bhagat Ravidas ji ਦੀ ਵਡਿਆਈ ਦੀਆਂ ਧੁੰਮਾਂ ਪੂਰੇ ਪਾਸੇ, ਹਰ ਪਾਸੇ ਜਿਹੜੀਆਂ ਉਹ ਪੈ ਗਈਆਂ ਨੇ। ਸੋ ਭਾਈ ਗੁਰਦਾਸ ਜੀ ਨੇ ਵੀ ਰਵਿਦਾਸ ਜੀ ਦੇ ਲਈ ਸ਼ਬਦ ਜਿਹੜਾ ਏ ਉਹ Bhagat ਵਰਤਿਆ ਹੈ। ਹੁਣ ਪਹਿਲੀ ਬੇਨਤੀ ਹੈ ਕਿ ਜਿਹੜਾ Bhagat ਸ਼ਬਦ ਆ, ਕੀ Bhagat ਸ਼ਬਦ ਦੇ ਵਿੱਚ ਕੋਈ ਕਮੀ ਆ?
ਕੀ Bhagat ਸ਼ਬਦ ਦੇ ਵਿੱਚ ਕੋਈ ਘਾਟ ਆ? ਨਹੀਂ। Bhagat ਸ਼ਬਦ ਬੜਾ ਹੀ ਸਤਿਕਾਰਤ ਅਤੇ ਪੂਜਨ ਯੋਗ ਸ਼ਬਦ ਆ ਅਤੇ ਜੋ ਪਰਮੇਸ਼ਰ ਦਾ ਪਿਆਰਾ ਹੈ, ਪਰਮੇਸ਼ਰ ਦੀ ਭਗਤੀ ਕਰਦਾ ਹੈ, ਉਹਦੇ ਲਈ Bhagat ਸ਼ਬਦ ਵਰਤਿਆ ਜਾਂਦਾ ਹੈ। ਪਰ ਜਦੋਂ ਗੁਰੂ ਦੀ ਗੱਲ ਆਏਗੀ, ਗੁਰੂ ਦੇ ਬਾਰੇ ਭਾਈ ਗੁਰਦਾਸ ਜੀ ਕਹਿੰਦੇ ਆ ਨਾ, ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਉਹ ਕਹਿੰਦੇ ਨੇ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਪਠਾਇਆ ਸ਼ਬਦ ਭਾਈ ਸਾਹਿਬ ਨੇ ਵਰਤਿਆ। ਪਠਾਇਆ ਦਾ ਅਰਥ ਹੁੰਦਾ ਭੇਜਣਾ, ਭੇਜਿਆ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਇਸ ਸੰਸਾਰ ਦੇ ਵਿੱਚ ਉਸ ਪਰਮੇਸ਼ਰ ਨੇ ਕਿਸੇ ਖਾਸ ਮਕਸਦ, ਕਿਸੇ ਖਾਸ ਉਦੇਸ਼ ਦੇ ਲਈ ਜਿਹੜਾ ਉਹ ਭੇਜਿਆ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਧੁਰ ਦਰਗਾਹ ਤੋਂ ਹੀ ਗੁਰੂ ਹਨ। ਅਤੇ ਇਹ ਰੱਬੀ ਜੋਤ ਜਿਵੇਂ ਅਗਾਂਹ ਅਗਾਂਹ ਸਰੀਰ ਦੇ ਵਿੱਚ ਚੱਲੀ, ਉਹਨਾਂ ਸਰੀਰਾਂ ਦੇ ਲਈ ਵੀ ਅਸੀਂ ਗੁਰੂ ਸ਼ਬਦ ਦੇ ਰੂਪ ਦੇ ਵਿੱਚ ਉਹਨਾਂ ਨੂੰ ਸੰਬੋਧਨ ਕਰਦੇ ਹਾਂ। ਸੋ ਜੇਕਰ ਅਜੋਕੇ ਸਮੇਂ ਦੇ ਵਿੱਚ ਅਸੀਂ Bhagat Ravidas ji ਦੇ ਲਈ ਗੁਰੂ ਸ਼ਬਦ ਵਰਤਣਾ ਸ਼ੁਰੂ ਕਰ ਦਈਏ, ਜੋ ਕਿ ਵਰਤਿਆ ਵੀ ਜਾ ਰਿਹਾ ਹੈ, Bhagat Ravidas ji ਦੇ ਉਹਨਾਂ ਦੇ ਨਾਮ ਦੇ ਨਾਲ ਗੁਰੂ ਸ਼ਬਦ ਦੇ ਸੰਬੋਧਨ ਕਰਨਾ ਜਾਂ ਗੁਰੂ ਰਵਿਦਾਸ ਜੀ ਇਸ ਨਾਮ ਦੇ ਉੱਪਰ ਗੁਰਦੁਆਰੇ ਤੱਕ ਬਣ ਗਏ, ਇਹਦਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਏਗਾ, ਕੱਲ੍ਹ ਨੂੰ ਜਿਹੜੇ ਜੱਟ ਜਾਤ ਦੇ ਨਾਲ ਸੰਬੰਧਿਤ ਉਹ ਵੱਖਰਾ ਕਰ ਲੈਣਗੇ Bhagat ਧੰਨਾ ਜੀ ਨੂੰ। ਉਹ ਕਹਿਣਗੇ ਕਿ ਜੇ ਰਵਿਦਾਸ ਜੀ ਦੇ ਲਈ ਗੁਰੂ ਸ਼ਬਦ ਵਰਤਿਆ ਜਾ ਸਕਦਾ ਹੈ, ਫਿਰ Bhagat ਧੰਨੇ ਲਈ ਵੀ ਵਰਤਿਆ ਜਾ ਸਕਦਾ ਹੈ। ਕਬੀਰ ਪੰਥੀ ਵੀ ਕਹਿਣਗੇ ਕਿ ਅਸੀਂ ਵੀ ਵੱਖਰਾ ਲੈ ਜਾਂਦੇ ਹਾਂ, ਅਸੀਂ ਕਬੀਰ ਜੀ ਨੂੰ ਗੁਰੂ ਕਵਾਂਗੇ। ਇਸ ਤਰੀਕੇ ਦੇ ਨਾਲ ਜਿਵੇਂ 10 ਸਰੀਰਾਂ ਦੇ ਨਾਲ, 10 ਗੁਰੂ ਸਾਹਿਬਾਨ ਦੇ ਨਾਲ ਗੁਰੂ ਸ਼ਬਦ ਸੰਬੋਧਨ ਕਰਦਾ ਹੈ, ਤੇ ਫਿਰ ਅਸੀਂ ਦੇਖਾਂਗੇ ਕਿ Sikh Dharam ਦੇ ਵਿੱਚ 15 ਭਗਤਾਂ ਦੀ ਥਾਂ ਜੇ ਉਹਨਾਂ 15 ਨੂੰ ਗੁਰੂ ਕਹਿਣਾ ਸ਼ੁਰੂ ਕਰ ਦਿੱਤਾ ਤੇ ਕਿੰਨੇ ਗੁਰੂ ਹੋ ਗਏ ਤੇ ਕਿਹੜੇ ਗੁਰੂ ਨੂੰ ਕਿਹੜਾ ਦਰਜਾ ਦਿੱਤਾ ਜਾਏਗਾ। ਇਸ ਕਰਕੇ ਜੇਕਰ ਇਹ ਖੁੱਲ੍ਹ ਜਾਂ ਇਹਦੀ ਪ੍ਰਵਾਨਗੀ ਦਿੱਤੀ ਜਾਣ ਲੱਗ ਪਈ ਤਾਂ ਅਜੋਕੇ ਸਮੇਂ ਦੇ ਵਿੱਚ ਭਗਤਾਂ ਨੂੰ ਵੀ ਗੁਰੂ ਦੀ ਪਦਵੀ ਜਾਂ ਉਸ ਮੁਕਾਮ ਦੇ ਬਰਾਬਰ ਜਿਹੜਾ ਉਹ ਸਮਝਿਆ ਜਾਏਗਾ। ਸੋ ਇਹਦਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਏਗਾ। ਅਤੇ ਜਦੋਂ ਅਸੀਂ ਹਰ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਦਾ, ਹੁਣ ਬੇਨਤੀ ਬੜੀ ਜ਼ਰੂਰੀ ਹੈ ਇਸ ਵਿਸ਼ੇ ਦੇ ਵਿੱਚ, ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਦਾ ਹੈ ਨਾ, ਉਹ ਕੇਵਲ 6 ਗੁਰੂ ਸਾਹਿਬਾਨ ਨੂੰ ਮੱਥਾ ਹੀ ਨਹੀਂ ਟੇਕਦਾ, ਉਹ 35 ਮਹਾਂਪੁਰਖਾਂ ਨੂੰ ਮੱਥਾ ਟੇਕਦਾ ਹੈ। ਜਿੱਥੇ 6 ਗੁਰੂ ਸਾਹਿਬਾਨ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਉੱਥੇ 15 Bhagat ਵੀ ਬੈਠੇ ਨੇ, 11 ਭੱਟ ਵੀ ਬੈਠੇ ਨੇ, 3 ਗੁਰਸਿੱਖ ਵੀ ਬੈਠੇ ਨੇ। 35 ਮਹਾਂਪੁਰਖਾਂ ਨੂੰ ਇੱਕ ਸਿੱਖ ਸਿਜਦਾ ਕਰਦਾ ਹੈ। ਤਾਂ ਉਦੋਂ Bhagat Ravidas ji ਨੂੰ ਗੁਰੂ ਰੂਪ ਦੇ ਵਿੱਚ ਹੀ ਮੱਥਾ ਟੇਕਿਆ ਜਾਂਦਾ ਹੈ।
35 ਮਹਾਂਪੁਰਖਾਂ ਨੂੰ ਗੁਰੂ ਰੂਪ ਦੇ ਵਿੱਚ ਹੀ ਮੱਥਾ ਟੇਕਿਆ ਜਾਂਦਾ ਹੈ। ਪਰ ਜਦੋਂ ਅਸੀਂ 35 ਮਹਾਂਪੁਰਖਾਂ ਦੇ ਵਿੱਚੋਂ ਇੱਕ ਮਹਾਂਪੁਰਖ ਨੂੰ ਵੱਖਰੀ ਉਹਦੀ ਬਾਣੀ ਕਰਕੇ ਉਹਨੂੰ ਕੱਢ ਕੇ ਕਵਾਂਗੇ ਕਿ ਇਹਨੂੰ ਗੁਰੂ ਰੂਪ ਦੇ ਵਿੱਚ ਪੂਜਣਾ ਹੈ, ਉਹ ਕਿਤੇ ਨਾ ਕਿਤੇ ਜਿਹੜਾ ਹੈ ਉਸ Bhagat ਦੀ ਵਿਚਾਰਧਾਰਾ ਜਾਂ ਸਿੱਖੀ ਸਿਧਾਂਤਾਂ ਦੇ ਨਾਲ ਇੱਕ ਖਿਲਵਾੜ ਹੋਏਗਾ। ਅਤੇ ਇਹਦੇ ਤੇ ਅਜੋਕੇ ਸਮੇਂ ਦੇ ਵਿੱਚ ਸਾਡੇ ਵਿਦਵਾਨਾਂ ਨੂੰ, ਪਤਵੰਤੇ ਸੱਜਣਾਂ ਨੂੰ, ਪ੍ਰਚਾਰਕਾਂ ਨੂੰ ਇਸ ਮੁੱਦੇ ਨੂੰ ਜਿਹੜਾ ਹੈ ਉਹ ਵਿਚਾਰਨਾ ਚਾਹੀਦਾ ਹੈ ਕਿ ਇਹ ਧੜਾ ਪੈਦਾ ਕਿਉਂ ਹੋ ਰਿਹਾ ਹੈ, ਉਹਦੇ ਕੀ ਕਾਰਨ ਨੇ। ਕੁਝ ਤੇ ਰਾਜਨੀਤਿਕ ਲੋਕ, ਕਿਉਂਕਿ ਉਹਨਾਂ ਦਾ ਆਪਣੀ ਕੁਰਸੀ ਦੇ ਨਾਲ ਮਤਲਬ ਆ, ਉਹਨਾਂ ਨੇ ਜਾਤ ਦੇ ਆਧਾਰ ਤੇ ਜਾਂ ਇਹਨਾਂ ਮੁੱਦਿਆਂ ਨੂੰ ਉਛਾਲ ਕੇ ਆਪਣੀਆਂ ਵੋਟਾਂ ਇਕੱਠੀਆਂ ਕਰਨੀਆਂ ਨੇ ਜਾਂ ਆਪਣੀ ਕੁਰਸੀ ਨੂੰ ਕਾਇਮ ਰੱਖਣਾ ਹੈ। ਪਰ ਯਾਦ ਰੱਖਣਾ, Bhagat Ravidas ji ਦੇ ਲਈ ਜਦੋਂ ਅਸੀਂ ਭਾਈ ਗੁਰਦਾਸ ਜੀ ਜਾਂ Bhagat ਸ਼ਬਦ ਜਿਹੜਾ ਬੜਾ ਹੀ ਸਤਿਕਾਰਤ ਸ਼ਬਦ ਹੈ, ਜਦੋਂ Bhagat ਸ਼ਬਦ ਨੂੰ ਵੇਖਾਂਗੇ, ਗੁਰੂ ਦੇ ਨਾਲ ਜੁੜ ਕੇ ਅਨੇਕਾਂ Bhagat ਪੈਦਾ ਹੁੰਦੇ ਨੇ। ਗੁਰੂ ਅਨੇਕਾਂ Bhagat ਪੈਦਾ ਕਰ ਸਕਦਾ ਹੈ, ਪਰ ਅਨੇਕਾਂ Bhagat ਇੱਕ ਗੁਰੂ ਪੈਦਾ ਨਹੀਂ ਕਰ ਸਕਦੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੜ੍ਹ ਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਕੇ ਅਨੇਕਾਂ Bhagat ਪੈਦਾ ਹੋ ਸਕਦੇ ਨੇ। ਅਨੇਕਾਂ ਮਹਾਨ ਸ਼ਖਸੀਅਤਾਂ, ਜਿਨ੍ਹਾਂ ਉਸਾਰੂ ਸੋਚ ਵਾਲੇ ਉਹ ਸ਼ਖਸੀਅਤਾਂ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਆਪਾਂ ਦੇਖਿਆ ਹੈ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ, ਕਿੰਨੀਆਂ ਇਤਿਹਾਸ ਦੇ ਵਿੱਚ ਸ਼ਖਸੀਅਤਾਂ ਹੈ। ਉਹ ਗੁਰਸਿੱਖ, ਉਹ ਮਹਾਨ, ਉਹ ਰੱਬੀ ਰੂਹਾਂ, ਉਹਨਾਂ ਦੇ ਲਈ ਉਹ Bhagat ਕੇਵਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜਾਂ ਗੁਰੂ ਨਾਨਕ ਦੇ ਘਰ ਨੇ ਪੈਦਾ ਕੀਤੇ ਨੇ। ਪਰ ਇਹਦੇ ਬਦਲ ਦੇ ਵਿੱਚ ਅਨੇਕਾਂ ਗੁਰਸਿੱਖ ਜਾਂ ਅਨੇਕਾਂ Bhagat ਰਲ ਕੇ ਇੱਕ ਗੁਰੂ ਨੂੰ ਪੈਦਾ ਨਹੀਂ ਕਰ ਸਕਦੇ। ਸੋ ਸਾਧ ਸੰਗਤ ਜੀ, ਬੇਨਤੀ ਇਹ ਆ ਕਿ Bhagat ਸ਼ਬਦ ਬੜਾ ਹੀ ਸਤਿਕਾਰਤ ਅਤੇ ਭਗਤੀ ਕਰਨ ਵਾਲੀਆਂ ਰੱਬੀ ਰੂਹਾਂ ਦੇ ਲਈ ਵਰਤਿਆ ਜਾਂਦਾ ਹੈ ਅਤੇ 15 ਭਗਤਾਂ ਦੇ ਲਈ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਅਸੀਂ ਪੜ੍ਹਦੇ ਆਏ ਹਾਂ ਕਿ 15 ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹ ਨਹੀਂ ਕਿ Bhagat Ravidas ji ਨੂੰ ਅਸੀਂ ਗੁਰੂ ਕਹੀਏ ਅਤੇ ਗੁਰੂ ਦੀ ਉਹਨਾਂ ਦੇ ਲਈ ਸ਼ਬਦ ਵਰਤ ਕੇ ਇਹ ਕਹਿਣਾ ਸ਼ੁਰੂ ਕਰੀਏ ਕਿ ਬਾਕੀ 14 ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, 15 ਭਗਤਾਂ ਦੀ ਨਹੀਂ, ਕਿਉਂਕਿ Bhagat Ravidas ji ਤਾਂ ਗੁਰੂ ਨੇ। ਇਸ ਨੂੰ ਕਦੇ ਵੀ ਸਮੁੱਚੀ ਕੌਮ ਜਿਹੜਾ ਹੈ ਉਹ ਪ੍ਰਵਾਨ ਨਹੀਂ ਕਰੇਗੀ ਔਰ ਨਾ ਹੀ ਕਰਨਾ ਚਾਹੀਦਾ ਹੈ। ਇਸ ਮੁੱਦੇ ਨੂੰ ਜਿਹੜਾ ਹੈ ਕਿਸੇ ਉਸਾਰੂ ਸੋ ਵਿਚਾਰ ਅਤੇ ਕਿਸੇ ਵਧੀਆ ਕੋਈ ਰਾਹ ਲੱਭ ਕੇ ਜਿਹੜਾ ਹੈ ਵਿਦਵਾਨਾਂ ਨੂੰ ਇਹਦਾ ਹੱਲ ਜਿਹੜਾ ਉਹ ਕਰਨਾ ਚਾਹੀਦਾ ਹੈ, ਕਿਉਂਕਿ ਜੇਕਰ ਅਜਿਹੀ ਖੁੱਲ੍ਹ ਮਿਲਦੀ ਹੈ ਤਾਂ ਇਹਦੇ ਨੁਕਸਾਨ ਜਾਂ ਸਿੱਟੇ ਜਿਹੜੇ ਆ ਉਹ ਮਾਰੂ ਕੌਮ ਨੂੰ ਸਿਧਾਂਤਕ ਰੂਪ ਦੇ ਵਿੱਚ ਜਿਹੜਾ ਹੈ ਉਹ ਭੁਗਤਣੇ ਪੈ ਸਕਦੇ ਆ। ਇਸ ਕਰਕੇ ਹਰੇਕ ਸਿੱਖ ਨੂੰ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਿਜਦਾ ਕਰਦਾ ਏ ਜਾਂ ਗੁਰੂ ਮੰਨਦਾ ਏ, ਉਹਨਾਂ ਨੂੰ ਇਹਨਾਂ ਵਿਸ਼ਿਆਂ ਨੂੰ ਵਿਚਾਰਨ ਅਤੇ ਬੜੀ ਸੰਜੀਦਗੀ ਦੇ ਨਾਲ ਸਮਝਣ ਦੀ ਲੋੜ ਆ। Bhagat Ravidas ji ਦੇ ਲਈ ਜਿਹੜਾ ਸ਼ਬਦ ਹੈ, ਉਹ Bhagat ਬਹੁਤ ਹੀ ਵਧੀਆ ਸ਼ਬਦ ਹੈ। ਪਰਮੇਸ਼ਰ ਦੇ Bhagat ਨੇ ਅਤੇ ਉਹਨਾਂ ਦੀ ਹੋਂਦ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਘਰ ਕਰਕੇ ਹੈ, ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਯਾਤਰਾਵਾਂ ਕੀਤੀਆਂ ਹੈ ਨਾ, ਤਾਂ ਉਹ ਯਾਤਰਾਵਾਂ ਦੇ ਵਿੱਚ ਭਗਤਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਕੱਠੀ ਕੀਤੀ ਹੈ। ਅਤੇ ਪਤਾ ਨਹੀਂ ਇਸ ਦੇਸ਼ ਦੇ ਵਿੱਚ ਬ੍ਰਾਹਮਣਵਾਦ, Bhagat Ravidas ji ਵਰਗੇ ਕਿੰਨੇ Bhagat, ਉਹਨਾਂ ਨੂੰ ਦੱਬਿਆ ਕੁਚਲਿਆ ਗਿਆ ਹੋਏਗਾ, ਉਹਨਾਂ ਦੀ ਵਿਚਾਰਧਾਰਾ ਨੂੰ ਖਤਮ ਕੀਤਾ ਹੋਏਗਾ। ਅਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਹਨਾਂ ਭਗਤਾਂ ਨੂੰ, ਇਹਨਾਂ ਦੀ ਬਾਣੀ ਨੂੰ ਇਕੱਠਿਆਂ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਥਾਂ ਦਿੱਤੀ, ਆਪਣੇ ਘਰ ਦੇ ਵਿੱਚ ਨਿਵਾਜਿਆ। ਸੋ ਅੱਜ ਹਰ ਸਿੱਖ ਜਦੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਦਾ ਹੈ, ਬਾਣੀ ਪੜ੍ਹਦਾ ਹੈ, ਜਿੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬੈਠੇ ਹੋਏ ਨਾ, ਉੱਥੇ ਹੀ Bhagat Ravidas ji ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਰਾਬਰ ਬਹਾਇਆ ਹੈ। ਸੋ ਇਸ ਕਰਕੇ ਗੁਰੂ ਕੇਵਲ ਤੇ ਕੇਵਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਗੁਰੂ ਸ਼ਬਦ ਜਿਹੜਾ ਵਰਤਿਆ ਜਾਂਦਾ ਹੈ। ਉਹਦੇ ਤੋਂ ਇਲਾਵਾ ਹੋਰ ਕਿਸੇ ਵੀ ਸ਼ਖਸੀਅਤ ਦੇ ਲਈ ਗੁਰੂ ਸ਼ਬਦ ਜਿਹੜਾ ਹੈ ਉਹ ਨਹੀਂ ਵਰਤਣਾ ਚਾਹੀਦਾ। ਸੋ ਇਹ ਸੀ ਅੱਜ ਦੀ ਵਿਚਾਰ। ਸੋ ਇਤਨੀ ਕੁ ਹਾਜ਼ਰੀ ਆਪ ਜੀ ਨੇ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਮੁਆਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।